ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ? ਤੇ ਤਕਰੀਬਨ ਸਾਰੀ ਠੀਕ ਹੀ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਝੋਨੇ ਦੀਆਂ ਬੱਲੀਆਂ ਅੱਧ ਪੱਕੀਆਂ ਵਿਖਾਉਨੇ ਆ। ਇੱਕ ਛੱਬੀ ਆ, ਸਾਨੂੰ ਵੀ ਪੱਕਾ ਪਤਾ ਨਹੀਂ ਵੀ ਛੱਬੀ ਆ ਕਿ ਕੀ ਆ। ਆਪਣੇ ਦੂਜੇ ਭਾਈ ਨੇ ਲਾਈ ਸੀਗੀ ਤੇ ਉਹ ਬੀ ਤਾਂ ਦੋ ਸੌ ਬਾਰਾਂ ਕਹਿ ਕੇ ਲਾਇਆ ਸੀ, ਪਰ ਨਿਕਲਿਆ ਕੋਈ ਹੋਰ ਹੀ ਨਿਕਲਿਆ ਆ। ਤੇ ਉਹ ਤਕਰੀਬਨ ਵੀ ਅੱਧੋ ਜ਼ਿਆਦਾ ਪੱਕ ਗਿਆ। ਤੇ ਇੱਕ ਪਾਸੇ ਤਿੰਨ ਸੌ ਇੱਕੀ ਆਪਣੇ ਆਪਾਂ ਲਾਈ ਹੋਈ ਆ। ਆਪਾਂ ਕਿਸੇ ਵੀ ਬੀ ਦੀ ਪ੍ਰਮੋਸ਼ਨ ਨਹੀਂ ਕਰਦੇ ਵੀ ਬਾਈ ਤੁਸੀਂ ਗਾਹਾਂ ਨੂੰ ਝੋਨੇ ਦਾ ਬੀ ਆ ਲਾਇਓ, ਠੀਕ ਹੈ ਨਾ। ਤੇ ਅਸੀਂ ਤਾਂ ਬਸ ਇਹੀ ਦੇਖਣਾਗਾ ਵੀ ਕੀ ਫਰਕ ਆ ਕੀ ਨਹੀਂ ਫਰਕ, ਤੁਹਾਨੂੰ ਦਿਖਾਉਨੇ ਆ। ਦੋ ਮੁੰਜਰਾਂ ਤੋੜੀਆਂ ਹੋਈਆਂ ਹੈਗੀਆਂ, ਛਿੱਟੇ ਲਾ ਲਓ, ਮੁੰਜਰਾਂ ਲਾ ਲਓ, ਬੱਲੀਆਂ ਲਾ ਲਓ, ਦੋ ਤੋੜੀਆਂ ਹੋਈਆਂ ਹੈਗੀਆਂ। ਤੇ ਤੁਹਾਨੂੰ ਦਿਖਾਉਨੇ ਆ ਵੀ ਕਿਹੜਾ ਝੋਨੇ ਦਾ ਪੱਕਾ ਤੁਹਾਨੂੰ ਚੰਗਾ ਲੱਗਦਾ ਤੇ ਕਿਹੜੇ ਦਾ ਨਹੀਂ ਲੱਗਦਾ। ਟਾਈਮ ਦੋਵੇਂ ਥੋੜਾ ਲੈਂਦੀਆਂ ਹੈਗੀਆਂ, ਤਿੰਨ ਸੌ ਇੱਕੀ ਵੀ ਥੋੜਾ ਲੈਂਦੀ ਹੈ, ਛੱਬੀ ਵੀ ਆਪਾਂ ਨੂੰ ਪਤਾ ਥੋੜਾ ਲੈਂਦੀ ਆ। ਪਰ ਆਹ ਸਾਡੇ ਸਾਹਮਣੇ ਪਿਆ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਤੇ ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਹੜੀ ਬੱਲੀ ਤੁਹਾਨੂੰ ਜ਼ਬਰਦਸਤ ਲੱਗਦੀ ਹੈ। ਹਾਂਜੀ ਬਾਈ ਜੀ, ਆਹ ਦੇਖੋ, ਦਿਖਾਇਓ ਉਰੇ। ਜਿਹੜਾ ਆਹਾ ਝੋਨਾ ਗਾ, ਇਹ ਅਸੀਂ ਚਾਚੀ ਕੋ ਤੋੜ ਕੇ ਲਿਆਏ ਆ, ਛੱਬੀ ਆ। ਸਾਡਾ ਕਹਿਣ ਦਾ ਮੁਤਾਬਕ ਛੱਬੀ ਆ, ਪਰ ਅਸਲ ਤੱਕ ਸਾਨੂੰ ਵੀ ਬੀ ਦਾ ਨਹੀਂ ਪਤਾ ਲੱਗਿਆ ਵੀ ਬੀ ਕਿਹੜਾ ਇਹ। ਕਾਲੂ ਕਿਹੜਾ ਵੀ ਆ, ਕੋਈ ਪਤਾ ਹੀ ਨਹੀਂ। ਕਿਹੜੀ ਕਹਿ ਕੇ ਦੋ ਸੌ ਬਾਰਾਂ ਕਹਿ ਕੇ ਲਾਈ ਸੀ? ਦਿਖਾ ਮੁੰਡੇ ਨੂੰ ਮਾੜਾ ਜਿਹਾ, ਕਿਹੜੀ ਲਾਈ ਸੀ?
ਵੀ ਦੋ ਸੌ ਬਾਰਾਂ।
ਤੁਸੀਂ ਦੋ ਸੌ ਬਾਰਾਂ ਕਹਿ ਕੇ ਲਾਈ ਸੀ ਵੀ ਦੋ ਸੌ ਬਾਰਾਂ ਕਿਸ ਤੋਂ ਬੀ ਲੈਤਾ ਸੀਗਾ।
ਹਾਂ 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 ਹਾਂ।
ਤੇ ਕਦੇ ਕਦੇ ਐਂ ਵੀ ਹੋ ਜਾਂਦਾਗਾ, ਦੋ ਸੌ ਬਾਰਾਂ ਬੀ ਲੈ ਲਿਆ ਕਿਸੇ ਮੁੰਡੇ ਤੋਂ ਵੀ ਦੋ ਸੌ ਬਾਰਾਂ ਕੀ ਭਾਈ ਲਾ ਦਿਓ, ਤੇ ਉਹ ਦੋ ਸੌ ਬਾਰਾਂ ਹੈ ਨਹੀਂ, ਕਿਉਂਕਿ ਦੋ ਸੌ ਬਾਰਾਂ ਤਾਂ ਹਜੇ ਭਗੋਲੇ ਚੋਂ ਨਿਸਰ ਲੱਗ ਗਈ। ਭਗੋਲਾ ਦਾ ਬਾਵਾ ਚਿਰ ਦਾ ਪੱਟਿਆ, ਹੁਣ ਨਿਸਰਨ ਲੱਗ ਗਈ। ਤੇ ਜਿਹੜੀ ਆਹ ਹੈਗੀ, ਇਹ ਚਾਚੇ ਦੇ ਮੁੰਡੇ ਵਾਲੀ ਆ, ਅਸੀਂ ਉਹਨੂੰ ਛੱਬੀ ਮੰਨਦੇ ਆ, ਕੁਝ ਹੋਰ ਵੀ ਵੀ ਹੋ ਸਕਦਾ, ਛੱਬੀ ਮੰਨਦੇ ਆ। ਤੇ ਆਹ ਗਈ ਤਿੰਨ ਸੌ ਇੱਕੀ, ਠੀਕ ਹੈ ਨਾ। ਆਹ ਤਿੰਨ ਸੌ ਇੱਕੀ ਆ। ਦਾਣਾ ਦੋਵਾਂ ਦਾ ਕੁਆਲਿਟੀ ਇੱਕੋ ਆ। ਆਹ ਦਾਣਾ ਥੋੜਾ ਜਿਹਾ ਨਿੱਗਰ ਲੱਗਦਾ ਸਾਨੂੰ ਤਿੰਨ ਸੌ ਛੱਬੀ ਦਾ। ਤੇ ਉਰੇ ਕਰਕੇ ਤੇ ਸੋਨੂੰ ਉਰੇ ਕਰਕੇ ਮੁੰਡਾ। ਤੇ ਸੋਨੂੰ ਅਸੀਂ ਹੁਣ ਕੱਲਾ ਕੱਲਾ ਦਾਣਾ ਗਿਣ ਕੇ ਐਂਡ ਤੇ ਵੀਡੀਓ ਦੇ ਵਿੱਚ ਲਾਵਾਂਗੇ ਵੀ ਕਿਹੜਾ ਕਿੰਨਾ ਹੈਗਾ, ਕਿਹੜਾ ਕਿੰਨਾ। ਇੱਕ ਇੱਕ ਮੁੰਜਰ ਚੱਕਾਂਗੇ। ਦੇਖੀ, ਇੱਕ ਮੁੰਜਰ ਇਹਦੀ ਚੱਕ ਲਈ, ਆਹ ਪਰੇ ਕਰਤੀ, ਤੇ ਇੱਕ ਮੁੰਜਰ ਹੀ ਇਹਦੀ ਚੱਕ ਲਈ। ਆਹ ਛੱਬੀ ਆ, ਤਿੰਨ ਸੌ ਇੱਕੀ ਆ ਤੇ ਆਹ ਛੱਬੀ ਆ। ਆ ਜਾਓ ਬਈ, ਕੈਮਰਾ ਕਰ ਲਾ ਬੰਦ। ਲਓ ਜੀ ਬਾਈ ਜੀ, ਆਹ ਤਿੰਨ ਸੌ ਇੱਕੀ ਸੀਗੀ ਤੇ ਜਿਹੜੀ ਆਪਣੀ ਉਹ ਲੱਗੀ ਹੋਈ ਇਧਰੋਂ ਸਾਹਮਣੇ ਤੁਹਾਨੂੰ ਦਿਸੀ ਆ ਰਹੀ ਹੈ। ਤੇ ਆਹ ਜਿਹੜੀ ਅਸੀਂ ਛੱਬੀ ਮੰਨਦੇ ਆ ਉਹ ਆ ਗਈ। ਇਹਦੇ ਦੋ ਸੌ ਪੱਚੀ ਦਾਣੇ ਨੇ ਪੂਰੇ ਵਧੀਆ। ਫੋਕ ਅਸੀਂ ਵਿੱਚ ਹੀ ਗਿਣੀ ਆ, ਫੋਕ ਵੀ ਅਸੀਂ ਇਹ ਨਹੀਂ ਹੈਗੀ ਵੀ ਬਾਹਰ ਗਿਣੀ ਆ, ਪਰ ਸਾਨੂੰ ਲੱਗਦਾ ਵੀ ਛੱਬੀ ਹੈ ਨਹੀਂ। ਛੱਬੀ ਦੀ ਮੁੰਜਰ ਚ ਇੰਨੇ ਦਾਣੇ, ਛੱਬੀ ਜੀ ਇੰਨੀ ਮੁੰਜਰ ਚ ਦਾਣੇ ਹੁੰਦੇ ਨਹੀਂ ਛੱਬੀ ਦੇ, ਠੀਕ ਹੈ ਨਾ ਜੀ। ਤੇ ਆਹ ਗਈ ਤਿੰਨ ਸੌ ਇੱਕੀ, ਇਹਦੇ ਆ ਦੋ ਸੌ ਵੀਹ ਦਾਣੇ, ਪੰਜ ਦਾਣਿਆਂ ਦਾ ਆਸਮੇ ਉਹਦਾ ਤੇ ਇਹਦਾ ਫਰਕ ਆ। ਛੱਬੀ ਲਾ ਲਓ ਤੁਸੀਂ ਤੇ ਆਹ ਲਾ ਲਓ ਤਿੰਨ ਸੌ ਇੱਕੀ, ਠੀਕ ਹੈ ਜੀ। ਪਰ ਦਾਣੇ ਤੁਸੀਂ ਇਹ ਦੇਖ ਲਓ, ਮੁੰਜਰਾਂ ਇਹਨਾਂ ਦੇ ਆਹ ਪਈ ਆ, ਮੁੰਜਰ ਛੱਬੀ ਮੰਨਦੇ ਆ ਸੀ ਇਹਨੂੰ। ਆਹ ਤਾਂ ਤਿੰਨ ਸੌ ਇੱਕੀ ਸਾਡੇ ਹੱਥਾਂ ਦੀ ਲੱਗੀ ਹੋਈ ਆ, ਸਾਨੂੰ ਪਤਾ ਹੈਗਾ, ਪਰ ਪਕਾ ਦੋਵਾਂ ਦਾ ਇੱਕੋ ਜਿਹਾ। ਬਾਕੀ ਇੱਕ ਗੱਲ ਕੰਬਾਈਨ ਵਾਲਿਆਂ ਭਰਾਵਾਂ ਨੂੰ ਮੈਂ ਕਹਿਣਾ ਵੀ ਜਿਹੜੀ ਤਿੰਨ ਸੌ ਇੱਕੀ ਹੈ ਬਾਈ ਜੀ, ਡਰਮ ਡਰਮ ਚ ਪੱਤੀਆਂ ਪੁੱਤੀਆਂ ਹੋਰ ਲਵਾ ਲਿਓ, ਇਹਦਾ ਦਾਣੇ ਦੇ ਨਾਲ ਜਿਹੜਾ ਆ ਆ ਜਾਂਦਾ ਨਾ ਕਸੀਰ, ਇਹ ਟੁੱਟਣਾ ਨਹੀਂਗਾ, ਕਿਉਂਕਿ ਆਹ ਦੇਖੋ ਮੈਂ ਵੀ ਭੋਰੀ ਹੱਥਾਂ ਨਾਲ ਟੁੱਟਿਆ ਨਹੀਂਗਾ। ਇਹਦੇ ਦੇਖ ਲਓ ਤੁਸੀਂ, ਬਿਲਕੁਲ ਸਾਰਾ ਟੁੱਟ ਗਿਆ। ਛੱਬੀ ਨੂੰ ਵੀ ਹਾਰਡ ਹੋਣੀ ਆ ਤਿੰਨ ਸੌ ਇੱਕੀ। ਤੇ ਬਾਈ ਜੀ ਸਾਨੂੰ ਜਰੂਰ ਕਮੈਂਟਾਂ 'ਚ ਦੱਸਿਓ ਵੀ ਆਹ ਛੱਬੀ ਹੈ ਕਿ ਕਿਹੜੀ ਆ। ਸਾਨੂੰ ਤਾਂ ਛੱਬੀ ਲੱਗ ਜੇ, ਕਿਉਂਕਿ ਜਦੋਂ ਅਗੇਤੀ ਆ ਗਈ ਤੇ ਛੱਬੀ ਮੰਨੀ ਬੈਠੇ ਆ। ਆਹ ਤਿੰਨ ਸੌ ਇੱਕੀ ਆਪਣੇ ਹੱਥਾਂ ਦੀ ਬੀਜੀ ਹੋਈ ਆ, ਉਹ ਕਿਸ ਤੋਂ ਵੀ ਲੈ ਕੇ ਲਾਇਆ ਸੀ ਆਪਾਂ। ਤੇ ਮੇਰੇ ਵੀਰ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਵੀ ਕਿਹੜੀ ਜੀਰੀ ਕਿਵੇਂ ਨਿਕਲੂਗੀ। ਜੇ ਮੰਨ ਕੇ ਚੱਲੋ ਵੀ ਮੈਂ ਭੋਰੀ ਆ ਤਿੰਨ ਸੌ ਇੱਕੀ ਆਪਦੇ ਹੱਥੀ, ਇਹਦੇ ਵਿੱਚ ਦਸ ਕੁ ਦਾਣੇ ਫੋਕਦੇ ਆ ਸਾਰੀ, ਤੇ ਕੁਝ ਭਰਨਗੇ ਵੀ ਕਿਉਂਕਿ ਜੀਰੀ ਹਰੀ ਆ ਜੇ। ਤੇ ਜਿਹੜੀ ਛੱਬੀ ਚ ਛੱਬੀ ਚ ਕਿੰਨੇ ਕੁ ਸੀਗੇ ਫੋਕ? ਦਸ ਬਾਰਾਂ ਦਾਣੇ ਛੱਬੀ ਚ ਆ ਕਹਿੰਦਾ ਫੋਕ ਦੇ। ਦੇਖੋ ਹੁਣ ਪਤਾ ਲੱਗੂ ਐਂਡ ਤੇ ਕੀ ਨਿਕਲਦਾ, ਪਰ ਤੁਹਾਨੂੰ ਅੱਜ ਰੁਝਾਨ ਦਿੱਤਾ ਵੀ ਤਿੰਨ ਸੌ ਇੱਕੀ ਤੇ ਤਿੰਨ ਸੌ ਛੱਬੀ ਦਾ। ਤੇ ਬਾਕੀ ਬਾਈ ਜੀ ਕਮੈਂਟਾਂ ਜ਼ਰੂਰ ਦੱਸਿਓ ਵੀ ਕਿਹੜੀ ਜੀਰੀ ਚੰਗੀ ਨਿਕਲੂਗੀ, ਠੀਕ ਆ। ਬਾਕੀ ਬਾਈ ਅਸੀਂ ਕਿਸੇ ਵੀ ਬੀਜ ਦੀ ਪ੍ਰਮੋਸ਼ਨ ਨਹੀਂ ਕਰਦੇ ਵੀ ਆਹ ਵੀ ਬੀਜੋ, ਆਪਦੇ ਦਿਲ ਨਾਲ ਬੀਜੋ। ਵੀਡੀਓ ਚੰਗੀ ਲੱਗੀ ਸ਼ੇਅਰ ਕਰੋ, ਧੰਨਵਾਦ।